ਲਾਅ ਐਂਡ ਆਰਡਰ ਕਿਹੋ ਜਿਹਾ Punjab?
ਕੋਈ ਸੇਫ ਨਹੀਂ ਆ। ਮਤਲਬ ਜਦੋਂ ਚੈਨਲ ਕੋਈ ਔਨ ਕਰੋ ਤੇ ਕਦੀ ਫਲਾਣੇ ਸ਼ਹਿਰ 'ਚ ਗੋਲੀਆਂ ਚੱਲ ਗਈਆਂ, ਫਲਾਣੇ ਸ਼ਹਿਰ 'ਚ ਗੋਲੀਆਂ ਚੱਲ ਗਈਆਂ। ਸਰਕਾਰ ਨੂੰ ਮੈਂ ਅੰਦਰ ਵੀ ਕਿਹਾ, ਚੀਫ ਮਿਨਿਸਟਰ ਸਾਹਿਬ ਨੂੰ, ਵੀ ਇਹ ਤੇ ਸਖਤੀ ਕਰੋ। ਕੁਛ ਬਲੈਕ ਸ਼ੀਪਸ ਪੁਲਿਸ ਡਿਪਾਰਟਮੈਂਟਸ ਵੀ ਹੈਗੇ ਨੇ ਜਿਹੜੇ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਨਡਾਇਰੈਕਟਲੀ ਸਪੋਰਟ ਕਰਦੇ ਨੇ। ਲਾਅ ਐਂਡ ਆਰਡਰ ਬਹੁਤ ਮਾੜਾ ਹਾਲਾਤ ਆ, ਇਹ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਜ਼ਿਆਦਾ ਸਖਤੀ ਕਰਨ ਦੀ ਲੋੜ।
ਸਾਹਿਬ ਨੇ ਆਪਣੇ ਵਿਧਾਨ ਸਭਾ ਹਲਕੇ ਕੋਟਕਪੂਰਾ ਦਾ ਮੁੱਦਾ ਚੁੱਕਿਆ, ਏਐਸਆਈ ਬੋਹੜ ਸਿੰਘ ਦਾ ਮਾਮਲਾ ਕਿ ਉਹ ਗੈਂਗਸਟਰ ਤੋਂ ਖਾਤੇ ਦੇ ਵਿੱਚ ਜਿਹੜਾ ਰਿਸ਼ਵਤ ਲੈ ਰਿਹਾ, ਕਿੰਨਾ ਕੁ ਗੰਭੀਰ ਵਿਸ਼ਾ ਹੈ?
ਮੈਨੂੰ ਜੋ ਲੱਗਿਆ ਕਿ ਜਿਵੇਂ ਬੇਵਸੀ ਜੀ ਟਾਈਪ ਗੱਲ ਹੋਈ ਆ, ਪਰ ਇੱਕ ਏਐਸਆਈ ਕਰਕੇ ਇੱਕ ਵਿਧਾਨ ਸਭਾ ਨੂੰ ਇਹ ਗੱਲ ਕਰਨੀ ਪਈ ਆ, it means ਕਿ ਬਹੁਤ ਜ਼ਿਆਦਾ ਸਰਕਾਰ ਨੂੰ ਵਿਜੀਲੈਂਟ ਹੋਣ ਦੀ ਲੋੜ ਆ। ਔਰ ਇਹਦੇ ਨਾਲ ਸਭ ਤੋਂ ਵੱਡਾ ਨੁਕਸਾਨ Punjab ਨੂੰ ਇਹ ਆ ਕਿ ਇੱਥੇ ਕੋਈ ਇਨਵੈਸਟਮੈਂਟ ਨਹੀਂ ਆਉਣੀ, ਇੱਥੇ ਕਿਸੇ ਨੇ ਕਾਰੋਬਾਰ ਨਹੀਂ ਕਰਨਾ, ਔਰ ਈਵਨ ਕਿ ਇੱਥੋਂ ਸਾਰੇ ਬਾਹਰ ਨੂੰ ਮੂਵ ਕਰ ਰਹੇ ਆ।
ਸੋ ਪਹਿਲੇ ਦਿਨ ਦਾ ਵਿਧਾਨ ਸਭਾ ਸੈਸ਼ਨ ਜਿਹੜਾ ਹੈਗਾ ਸਮਾਪਤ ਹੋ ਚੁੱਕਿਆ ਹੈ। ਕਾਂਗਰਸੀ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਪਾਹੜਾ ਸਾਹਿਬ, ਲਾਅ ਐਂਡ ਆਰਡਰ ਕਿਹੋ ਜਿਹਾ Punjab 'ਚ?
ਦੇਖੋ, ਲਾਅ ਐਂਡ ਆਰਡਰ ਦਾ ਜੋ ਹਾਲਾਤ ਨੇ ਉਹ ਸਾਰੇ ਨਿਊਜ਼ ਚੈਨਲਸ, ਖਬਰਾਂ, ਅਖਬਾਰਾਂ ਦੇ ਵਿੱਚ ਪਤਾ ਹੀ ਹੈ ਕਿ ਨਿੱਤ ਗੋਲੀਆਂ ਚੱਲਦੀਆਂ ਨੇ ਔਰ ਕੋਈ ਸੇਫ ਨਹੀਂ ਆ। ਮਤਲਬ ਜਦੋਂ ਚੈਨਲ ਕੋਈ ਔਨ ਕਰੋ ਤੇ ਕਦੀ ਫਲਾਣੇ ਸ਼ਹਿਰ 'ਚ ਗੋਲੀਆਂ ਚੱਲ ਗਈਆਂ, ਫਲਾਣੇ ਸ਼ਹਿਰ 'ਚ ਗੋਲੀਆਂ ਚੱਲ ਗਈਆਂ। ਥੋੜ੍ਹੇ ਦਿਨ ਪਹਿਲਾਂ ਗੁਰਦਾਸਪੁਰ ਮੇਰਾ ਯੂਥ ਦਾ ਪ੍ਰਧਾਨ ਹੈ ਨਕੁਲ ਮਹਾਜਨ, ਉਹ ਰਾਤ ਸੁੱਤੇ ਪਏ ਸੀ, 10:30 ਵਜੇ ਉਹਦੇ ਘਰੇ ਫਾਇਰ ਕਰਕੇ ਗੋਲੀਆਂ ਚਲਾ ਗਏ। ਸਵੇਰੇ ਜਦੋਂ ਉੱਥੇ ਜਾਂਦੇ ਆ, ਉਹ ਬੇਡਰ ਹੋ ਕੇ ਉਹ ਅਗਲੇ ਗੈਂਗਸਟਰ ਜਿਹੜੇ ਆ ਫੋਨ ਕਰਦੇ ਆ ਕਿ 2 ਮਹੀਨੇ ਲੱਗੇ, ਸਾਲ ਲੱਗੇ, ਤੁਹਾਨੂੰ ਗੋਲੀਆਂ ਮਾਰ ਕੇ ਮਾਰਨਾ, ਨਾਲ ਬ੍ਰਦਰ ਨੂੰ ਵੀ ਕਹੀ ਜਾਂਦੇ ਸੀ।
ਜੀ
ਮਤਲਬ ਇਸ ਕਿਸਮ ਦਾ ਜੋ ਇਹਦੇ ਤੇ ਕੋਈ ਇਹ ਨਹੀਂ ਹੈ ਕਿ ਮੈਂ ਸਰਕਾਰ ਨੂੰ ਕਹਿਣਾ ਕਿ ਵੀ ਇਹ ਬਹੁਤ, ਸਰਕਾਰ ਨੂੰ ਮੈਂ ਅੰਦਰ ਵੀ ਕਿਹਾ, ਚੀਫ ਮਿਨਿਸਟਰ ਸਾਹਿਬ ਨੂੰ, ਵੀ ਇਹ ਤੇ ਸਖਤੀ ਕਰੋ। ਕੁਛ ਬਲੈਕ ਸ਼ੀਪਸ ਪੁਲਿਸ ਡਿਪਾਰਟਮੈਂਟਸ ਵੀ ਹੈਗੇ ਨੇ ਜਿਹੜੇ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਨਡਾਇਰੈਕਟਲੀ ਸਪੋਰਟ ਕਰਦੇ ਨੇ, ਕਿਉਂਕਿ ਨਹੀਂ ਤੇ ਇਹ ਬੈਡ ਐਲੀਮੈਂਟਸ ਜਿਹੜੇ ਆ ਇਹ ਐਵੇਂ ਖਾਮਖਾਹ ਹੀ ਜਿਹੜੇ ਆ ਬਣੇ ਹੋਏ ਆ ਲੁਟੇਰੇ, ਗੋਲੀਆਂ ਚਲਾ ਕੇ ਆਪਣੀ ਦਹਿਸ਼ਤ ਪੈਦਾ ਕਰਦੇ ਆ, ਫੜ ਕੇ ਟੰਗੇ ਹੁਣ ਹੈ ਕੀ ਨੇ ਇਹ ਲੋਕ।
ਜੀ।
ਸੋ ਇਸ ਕਰਕੇ ਮੈਂ ਸਮਝਦਾ ਕਿ ਲਾਅ ਐਂਡ ਆਰਡਰ ਬਹੁਤ ਮਾੜਾ ਹਾਲਾਤ ਆ, ਇਹ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਜ਼ਿਆਦਾ ਸਖਤੀ ਕਰਨ ਦੀ ਲੋੜ।
ਸਪੀਕਰ ਸਾਹਿਬ ਨੇ ਆਪਣੇ ਵਿਧਾਨ ਸਭਾ ਹਲਕੇ ਕੋਟਕਪੂਰਾ ਦਾ ਮੁੱਦਾ ਚੁੱਕਿਆ, ਏਐਸਆਈ ਬੋਹੜ ਸਿੰਘ ਦਾ ਮਾਮਲਾ ਕਿ ਉਹ ਗੈਂਗਸਟਰ ਤੋਂ ਖਾਤੇ ਦੇ ਵਿੱਚ ਜਿਹੜਾ ਰਿਸ਼ਵਤ ਲੈ ਰਿਹਾ, ਕਿੰਨਾ ਕੁ ਗੰਭੀਰ ਵਿਸ਼ਾ ਹੈ?
ਦੇਖੋ, ਮੈਂ ਇਹਦੇ ਤੇ ਕਟਾਕਸ਼ ਨਹੀਂ ਕੋਈ ਕਰਨਾ ਚਾਹੁੰਦਾ, ਪਰ ਜੇ ਸਪੀਕਰ ਸਾਹਿਬ ਨੂੰ ਹਾਊਸ ਦੇ ਵਿੱਚ ਇਹ ਗੱਲ ਕਰਨੀ ਪੈ ਰਹੀ ਆ ਤੇ ਤੁਸੀਂ ਫਿਰ ਆਪੋਜੀਸ਼ਨ ਵਾਲੇ ਐਮਐਲਏਆਂ ਦਾ ਹਾਲਾਤ ਕੀ ਹੋਊਗਾ, ਇੱਥੋਂ ਬੜਾ ਬਿਆਨ ਹੋ ਸਕਦੀ ਹੈ ਗੱਲ ਕਿ ਸਪੀਕਰ ਸਾਹਿਬ ਨੂੰ ਹਾਊਸ ਦੇ ਵਿੱਚ ਇਹ ਗੱਲ ਕਹਿਣੀ ਪਈ ਆ ਕਿ ਸਾਰੇ ਇਕੱਠੇ ਹੋ ਕੇ ਤੇ ਇਹਦਾ ਕੀ ਕਰੀਏ। ਮਤਲਬ ਮੈਨੂੰ ਜੋ ਲੱਗਿਆ ਕਿ ਜਿਵੇਂ ਬੇਵਸੀ ਜੀ ਟਾਈਪ ਗੱਲ ਹੋਈ ਆ, ਪਰ ਇੱਕ ਏਐਸਆਈ ਕਰਕੇ ਇੱਕ ਵਿਧਾਨ ਸਭਾ ਨੂੰ ਇਹ ਗੱਲ ਕਰਨੀ ਪਈ ਆ, it means ਕਿ ਬਹੁਤ ਜ਼ਿਆਦਾ ਸਰਕਾਰ ਨੂੰ ਵਿਜੀਲੈਂਟ ਹੋਣ ਦੀ ਲੋੜ ਆ ਔਰ ਸਟ੍ਰਿਕਟ ਐਕਸ਼ਨ ਲੈਣ ਦੀ ਲੋੜ ਆ ਔਰ ਆਪਣੇ ਆਪ ਨੂੰ ਦਰੁਸਤ ਕਰਨ ਦੀ ਲੋੜ।
3 ਦਿਨ ਦਾ ਸਮਾਂ ਕਾਫੀ ਹੈ ਇਹਦਾ ਸੈਸ਼ਨ ਲਈ?
ਇਸ ਸਮਾਂ ਤੇ ਕੋਈ ਬਿਲਕੁਲ ਵੀ ਨਹੀਂ ਹੈ। 3 ਦਿਨ ਮੈਂ ਵੀ ਸਵਾਲ ਲਾਏ ਸੀ, ਮੇਰਾ ਕੋਈ ਸਵਾਲ ਨਹੀਂ ਲੱਗਾ। ਸੋ ਇਸ ਕਰਕੇ ਸਮਾਂ ਤੇ ਇਹ ਸਪੀਕਰ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਇਹ ਜਿਹੜਾ ਬੜਾ ਲੰਬਾ ਸੈਸ਼ਨ ਚੱਲਣਾ ਚਾਹੀਦਾ, ਨਾਅਰੇ ਲਾਉਂਦੇ ਰਹੇ ਆ, ਬੋਲਾ ਸਪੀਕਰ ਇਹ ਸੁਣਦਾ ਨਹੀਂ। ਅੱਜ ਉਹ ਆਪ ਸਪੀਕਰ ਦੀ ਚੇਅਰ ਤੇ ਬੈਠਿਆ। ਮੈਨੂੰ ਲੱਗਦਾ ਕਿ ਸਪੀਕਰ ਸਾਹਿਬ ਨੂੰ ਪਹਿਲ ਕਦਮੀ ਕਰਕੇ ਸੈਸ਼ਨ ਦਾ ਸਮਾਂ ਵੀ ਵਧਾਉਣਾ ਚਾਹੀਦਾ ਔਰ ਹਰ ਉਹ ਪੰਜਾਬ ਦੇ ਮਸਲੇ ਜਿਹੜੇ ਚਾਹੇ ਉਹ ਗੈਂਗਸਟਰਸ ਦੇ ਨੇ, ਚਾਹੇ ਲੁੱਟਾਂ ਖੋਹਾਂ ਦੇ ਨੇ। ਆਹ 5-6 ਦਿਨ ਪਹਿਲਾਂ ਉੱਥੇ ਜੇਕੇ ਬਹਿਲ ਜੀ ਨੇ ਮੇਰੇ ਗੁਰਦਾਸਪੁਰ ਉਹ ਵੀ ਗੱਲ ਅੰਦਰ ਰੱਖੀ ਆ, ਉਹ 40 ਲੱਖ ਰੁਪਏ ਦੇ ਕਰੀਬ ਉਹਨਾਂ ਦੇ ਘਰੋਂ ਦਿਨੇ ਹੀ ਚੋਰੀ ਕਰਕੇ ਤੇ ਤਾਲੇ ਤੋੜ ਕੇ ਲੈ ਗਏ ਆ। ਔਰ ਮਤਲਬ ਇਸ ਕਿਸਮ ਦੇ ਉਹ ਵੀ ਸ਼ਹਿਰ ਦੇ ਬਿਲਕੁਲ ਸੈਂਟਰ ਚੋਂ ਦਿਨੇ। ਸੋ ਇਸ ਕਰਕੇ ਨਹੀਂ, ਰਾਤ ਤੇ ਹੁਣ ਗੱਲ ਹੀ ਕੋਈ ਨਹੀਂ, ਹੁਣ ਤੇ ਤੁਰੇ ਜਾਂਦੇ ਭਾਵੇਂ ਅੱਗੇ ਅਸੀਂ ਵੀ ਇਕੱਲੇ ਨਿਕਲ ਨੁਕਲ ਜਾਂਦੇ, ਹੁਣ ਕੋਈ ਡਰ ਦਾ ਨਿਕਲਦਾ ਹੀ ਨਹੀਂ ਆ।
ਰਾਤ ਦਾ ਡਰ ਵੀ ਨਹੀਂ ਰਿਹਾ ਚੋਰਾਂ ਨੂੰ।
ਅੱਗੇ ਤੇ ਕਹਿੰਦੇ ਜੀ ਸੋਨਾ ਲਾਹ ਲਓ ਤੇ ਕੁਛ ਪਾ ਕੇ ਨਾ ਜਾਇਓ, ਹੁਣ ਤੇ ਉਹ ਵੀ ਗੱਲ ਮੁੱਕ ਗਈ। ਹੁਣ ਤੇ ਤੁਸੀਂ ਜਾਂਦੇ ਹੋ ਪਤਾ ਨਹੀਂ ਕਿਹਦੀ ਬੁੱਕਲ 'ਚ ਰਿਵਾਲਵਰ ਆ, ਕਿਹਨੂੰ ਗੋਲੀ ਵੱਜ ਜਾਣੀ, ਡਰ ਦਾ ਸਹਿਮ ਦੇ ਮਾਹੌਲ ਨਾਲ। ਔਰ ਇਹਦੇ ਨਾਲ ਸਭ ਤੋਂ ਵੱਡਾ ਨੁਕਸਾਨ ਪੰਜਾਬ ਨੂੰ ਇਹ ਆ ਕਿ ਇੱਥੇ ਕੋਈ ਇਨਵੈਸਟਮੈਂਟ ਨਹੀਂ ਆਉਣੀ, ਇੱਥੇ ਕਿਸੇ ਨੇ ਕਾਰੋਬਾਰ ਨਹੀਂ ਕਰਨਾ ਔਰ ਈਵਨ ਕਿ ਇੱਥੋਂ ਸਾਰੇ ਬਾਹਰ ਨੂੰ ਮੂਵ ਕਰ ਰਹੇ ਆ।
ਬਿਸ਼ਨੋਈ ਵਰਗੀਆਂ ਉਦਾਹਰਨਾਂ।
ਬਿਲਕੁਲ, ਇੱਥੇ ਉਹਦੇ ਨਾਲੋਂ ਵੀ ਬੜੀਆਂ ਵੱਡੀਆਂ ਉਦਾਹਰਨਾਂ ਕਿ ਇੱਕ ਜਦੋਂ ਕੋਈ ਸੂਬਾ ਉਹ ਇੰਡਸਟਰੀ ਨਾਲ ਚੱਲਦਾ, ਫੈਕਟਰੀਆਂ ਨਾਲ ਚੱਲਦਾ, ਇਨਵੈਸਟਮੈਂਟਸ ਦੇ ਨਾਲ ਚੱਲਦਾ, ਤੁਸੀਂ ਉੱਥੋਂ ਜਿੱਥੇ ਮਾਹੌਲ ਹੀ ਸੁਹਿਰਦ ਨਹੀਂ, ਉੱਥੇ ਕਾਹਦੀ ਇਨਵੈਸਟਮੈਂਟ ਆਊਗੀ? ਕਾਹਦੀ 2.5 ਸਾਲ 'ਚ ਇੱਕ ਇਨਵੈਸਟਮੈਂਟ ਦੱਸ ਦਿਓ ਜੇ ਕੋਈ ਆਈ ਹੋਵੇ। ਸੋ ਇਸ ਕਰਕੇ ਮੈਂ I am a part of government, ਮੈਂ 117 ਦੇ ਨਾਲ ਅੰਦਰ ਬੈਠਦਾ। ਆਪਸੀ ਲੜਾਈਆਂ ਆਪੋਜੀਸ਼ਨ ਔਰ ਟ੍ਰੈਜਰੀ ਬੈਂਚ ਦੀਆਂ ਚੱਲਦੀਆਂ ਰਹਿਣੀਆਂ ਨੇ, ਉਹ ਚੱਲਦੀਆਂ ਰਹਿਣ, ਪਰ ਕਿੱਥੇ ਆ ਕੇ ਪੰਜਾਬ ਦੇ ਗੱਲਾਂ ਦੀ ਆਉਂਦੀ ਆ ਗੱਲ, ਉੱਥੇ ਮੈਂ ਓਨੈਸਟਲੀ ਕਹਿੰਦਾ ਕਿ ਸਰਕਾਰ ਨੂੰ ਬਹੁਤ ਜ਼ਿਆਦਾ ਅੱਖਾਂ ਖੋਲ੍ਹ ਕੇ ਆਪਣੇ ਆਪ ਨੂੰ ਦਰੁਸਤ ਕਰਨ ਦੀ ਲੋੜ ਆ ਔਰ ਪੰਜਾਬ ਨੂੰ ਜਿਸ ਬੰਨੇ ਨੂੰ ਪੰਜਾਬ ਰੁੜ ਰਿਹਾ, ਉਹਨੂੰ ਬਚਾਉਣ ਦੀ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੋੜ ਆ।
ਬਿਲਕੁਲ ਠੀਕ ਹੈ। ਬਰਿੰਦਰਮੀਤ ਪਾਹੜਾ ਉਹਨਾਂ ਨੇ ਬੜਾ ਸਾਫ਼ ਗੋਈ ਨਾਲ ਕਿਹਾ ਕਿ ਜੇਕਰ ਸਪੀਕਰ ਨੂੰ ਵਿਧਾਨ ਸਭਾ ਦੇ ਵਿੱਚ ਚਰਚਾ ਕਰਨੀ ਪੈ ਜੇ ਵੀ ਇੱਕ ਏਐਸਆਈ ਗੈਂਗਸਟਰ ਤੋਂ ਬੈਂਕ ਖਾਤੇ ਵਿੱਚ ਰਿਸ਼ਵਤ ਲੈ ਰਿਹਾ, ਤਾਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਕੀ ਹੈ, ਇਸ ਤੋਂ ਉੱਪਰ ਕੁਝ ਕਹਿਣ ਨੂੰ ਰਹਿ ਨਹੀਂ ਜਾਂਦਾ। ਮੁੱਖ ਮੰਤਰੀ ਪੰਜਾਬ, ਜੋ ਕਿ ਸਾਡੇ ਹੋਮ ਮਿਨਿਸਟਰ ਵੀ ਨੇ, ਕਿੰਨਾ ਕੁ ਗੰਭੀਰ ਹੋ ਕੇ ਇਸ ਤੇ ਐਕਸ਼ਨ ਲੈਣ ਦੇ ਨੇ, ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।